ਨਰੈਣ ਸਿੰਘ ਚੌੜੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੀਤੇ ਹਮਲੇ ਸੰਬੰਧੀ ਇੱਕ ਬੀਬੀ, ਬਦਦਿਮਾਗ ਬੀਬੀ ਚੱਠਾ ਵੱਲੋਂ ਕਚਹਿਰੀ ਅਦਾਲਤ ਦੇ ਵਿੱਚ ਬੋਲਦਿਆਂ ਹੋਇਆਂ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਸੰਬੰਧੀ ਜੋ ਸ਼ਬਦ ਵਰਤੇ ਆ, ਉਹ ਬਹੁਤ ਨਿੰਦਣਯੋਗ ਆ ਔਰ ਕਰੜੇ ਸ਼ਬਦਾਂ 'ਚ ਅਸੀਂ ਉਹਦੀ ਗੱਲ ਦੀ ਨਿੰਦਾ ਕਰਦੇ ਹਾਂ। ਕੱਲ੍ਹ ਸ਼ਾਮ ਨੂੰ ਬਿਕਰਮ ਸਿੰਘ ਮਜੀਠੀਆ ਜੀ ਨੇ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਇਹ ਦੱਸਿਆ ਕਿ ਉਹ ਬੀਬੀ ਚੱਠਾ ਨੇ ਇਹ ਲਫ਼ਜ਼ ਵਰਤੇ ਆ ਕਿ ਜਿਹੜਾ ਬੰਬ ਮਜੀਠੇ ਥਾਣੇ ਵਿੱਚ ਵੱਜਾ ਆ, ਉਹ ਬਿਕਰਮ ਸਿੰਘ ਮਜੀਠੀਆ ਦੇ ਘਰ ਮਾਰਿਆ ਜਾਣਾ ਚਾਹੀਦਾ ਸੀ ਤੇ ਇਹਦੇ ਦੋ ਬੇਟੇ ਮਰਦੇ ਤੇ ਮੈਨੂੰ ਤਾਂ ਖੁਸ਼ੀ ਪਹੁੰਚਦੀ। ਵੈਸੇ ਤੇ ਉਹ ਮੈਂ ਉਹਨੂੰ ਅੱਗੇ ਹੀ ਉਸ ਬੀਬੀ ਨੂੰ ਪਾਗਲ ਦਿਮਾਗ ਕਹਿਣਾ ਆ। ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਤੁਸੀਂ ਵਿੱਚ ਸਵਾਲ ਕੀਤਾ ਸੀ ਸਪਸ਼ਟੀਕਰਨ ਦੇਣ ਲਈ। ਮੈਂ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਬੀਬੀ ਚੱਠਾ ਨਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਮੈਂਬਰ ਆ ਤੇ ਮੈਂ ਜਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਅੰਮ੍ਰਿਤਸਰ ਵਿੱਚ ਆਉਂਦੇ ਆ, ਮੈਂ ਹਮੇਸ਼ਾ ਹੀ ਹਾਜ਼ਰ ਹੁੰਦਾ। ਨਾ ਮੈਂ ਉਹਨੂੰ ਇੱਕ ਵਾਰੀ ਤੋਂ ਸਿਵਾ ਕਦੀ ਆਉਂਦਿਆਂ ਨਹੀਂ ਵੇਖਿਆ ਉੱਥੇ। ਔਰ ਜਦੋਂ ਆਈ ਵੀ ਸੀ, ਉਹਦਾ ਲਫ਼ਜ਼ ਸੀ ਵੀ ਮਾਨ ਸਾਹਿਬ, ਮਜੀਠੀਏ ਦੇ ਬੰਦਿਆਂ ਨੇ ਮੇਰੀ ਜਗ੍ਹਾ ਤੇ ਕਬਜ਼ਾ ਕੀਤਾ ਹੈ ਤੇ ਤੁਸੀਂ ਪੁਲਿਸ ਨੂੰ ਕਹੋ, ਤੇ ਮਾਨ ਸਾਹਿਬ ਨੇ ਨਾ ਉਹਦੇ ਵੱਲ ਕੋਈ ਧਿਆਨ ਦਿੱਤਾ ਸੀ ਤੇ ਇੰਨਾ ਕਹਿ ਕੇ ਪੱਲਾ ਛੁਡਾ ਲਿਆ ਸੀ, ਬੀਬੀ ਜੀ ਅਦਾਲਤ ਵਿੱਚ ਚੈਲੰਜ ਕਰੋ ਇਸ ਗੱਲ ਨੂੰ। ਪਰ ਜਿਹੜੀ ਉਹਨੇ ਗੱਲ ਕੀਤੀ ਆ, ਉਹ ਸਿੱਖੀ ਸਿਧਾਂਤਾਂ ਦੇ ਬਿਲਕੁਲ ਉਲਟ ਆ। ਅਸੀਂ ਡੈਮੋਕ੍ਰੈਟਿਕ ਵੇ ਦੇ ਨਾਲ ਸਾਡੀ ਪਾਰਟੀ ਜਿਹੜੀ ਆ, ਉਹ ਲੜਾਈ ਲੜ ਰਹੀ ਆ, ਉਸ ਰਾਜ ਦੀ ਪ੍ਰਾਪਤੀ ਦੀ ਲੜਾਈ ਲੜ ਰਹੀ ਆ, ਜਿਹੜਾ ਰਾਜ ਸਰਦਾਰ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਸੀ। ਤੇ ਉਹਦੇ ਵਿੱਚ ਮੈਂ ਇੱਕ ਉਦਾਹਰਨ ਕੋਟ ਕਰਨੀ ਚਾਹਾਂਗਾ ਕਿ ਮੁਲਤਾਨ ਦਾ ਜਦੋਂ ਕਿਲ੍ਹਾ ਫਤਿਹ ਕੀਤਾ ਗਿਆ ਸੀ ਤੇ ਜਮਾਲ ਖਾਨ ਨੇ ਜਿਹਾਦ ਦੇ ਨਾਂ ਤੇ ਬਹੁਤ ਵੱਡੀ ਸੈਨਾ ਇਕੱਠੀ ਕੀਤੀ ਸੀ। ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਫੌਜ ਦਾ ਬਹੁਤ ਵੱਡਾ ਨੁਕਸਾਨ ਹੋਇਆ ਸੀ। 300 ਬੰਦਾ, 300 ਸਿੰਘ ਜਿਹੜੇ ਆ ਫੌਜ ਦੇ, ਉਹ ਮਾਰੇ ਗਏ। ਹਰੀ ਸਿੰਘ ਨਲੂਆ ਫੱਟੜ ਪਿਆ ਸੀ ਔਰ ਜਮਾਲ ਖਾਂ ਤੇ ਉਹਦੇ ਦੋ ਬੇਟੇ ਮਾਰੇ ਗਏ ਸਨ। ਉਹਦੇ ਦੋ ਬੇਟੇ ਬਚੇ, ਚਾਰ ਬੇਟੇ ਸਨ, ਦੋ ਬਚੇ। ਜਦੋਂ ਉਹਨਾਂ ਨੂੰ ਲਿਆ ਕੇ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਪੇਸ਼ ਕੀਤਾ ਗਿਆ, ਉਹਨਾਂ ਦੀਆਂ ਲੱਤਾਂ ਕੰਬ ਰਹੀਆਂ ਸੀ ਤੇ ਉਹਨਾਂ ਦੇ ਸਾਰੇ ਦੇਖ ਰਹੇ ਸਨ ਵੀ ਅੱਜ ਇਹਨੂੰ ਕੋਈ ਬਹੁਤ ਤਕੜੀ ਸਜ਼ਾ ਇਹੋ ਜਿਹੀ ਮਿਲੂਗੀ ਕਿ ਇਹਨਾਂ ਦੇ ਸਿਰ ਕਲਮ ਕਰ ਦਿੱਤੇ ਜਾਣਗੇ। ਪਰ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਜੱਫੀ ਦੇ ਵਿੱਚ ਲੈ ਕੇ ਤੇ ਇਹ ਕਿਹਾ ਕਿ ਮੈਦਾਨੇ ਜੰਗ 'ਚ ਆਪਾਂ ਦੁਸ਼ਮਣ ਸਾਂ, ਤੇ ਉਹ ਦੀਵਾਨ ਮੋਹਕਮ ਚੰਦ ਨੂੰ ਸੱਦ ਕੇ ਕਿਹਾ ਕਿ ਇਹਨਾਂ ਦੇ ਗੁਜ਼ਾਰੇ ਲਈ ਇਹਨਾਂ ਨੂੰ ਜਗੀਰ ਦੇ ਦਿੱਤੀ ਜਾਵੇ। ਉਸ ਰਾਜ ਦੀ ਪ੍ਰਾਪਤੀ ਦੀ ਅਸੀਂ ਲੜਾਈ ਲੜ ਰਹੇ ਹਾਂ। ਸਿੱਖ ਕੌਮ ਹਮੇਸ਼ਾ ਸਰਬੱਤ ਦੇ ਭਲੇ ਦੀ ਮੰਗ, ਅਰਦਾਸ ਕਰਦੀ ਆ ਤੇ ਭਾਈ ਕਨ੍ਹਈਆ ਜੀ ਨੇ ਦੁਸ਼ਮਣ ਦੇ ਵੀ ਪੱਟੀਆਂ ਬੰਨ੍ਹੀਆਂ ਲਾਈਆਂ ਸੀ। ਜੇ ਇੱਕ ਬੀਬੀ ਨੇ, ਉਸ ਨੇ ਬਦਦਿਮਾਗੀ ਨਾਲ ਕੋਈ ਗੱਲ ਕੀਤੀ ਆ ਤੇ ਇਹਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦਾ ਕੋਈ ਸਬੰਧ ਨਹੀਂ ਹੈ। ਉਹ ਗੱਲ 17 ਸਾਲ ਪਹਿਲਾਂ ਦੀ ਕਰਦੀ ਹੈ ਕਿ ਉਹਦੇ ਪਤੀ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਇਲੈਕਸ਼ਨ ਲੜੀ ਸੀ, ਲੜੀ ਹੋਊਗੀ। ਉਸ ਤੋਂ ਬਾਅਦ ਇਹ ਬੀਬੀ ਨਾ ਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨਾ ਇਹ ਬੀਬੀ ਪਾਰਟੀ ਦੀ ਕੋਈ ਮੈਂਬਰ ਆ, ਨਾ ਹੀ ਇਹਦੇ ਕੋਲ ਕੋਈ ਅਹੁਦਾ ਹੈ। ਇਹ ਪਾਰਟੀ ਨਾਲ ਇਹਦਾ ਕੋਈ ਸੰਬੰਧ ਨਹੀਂ। ਪਰ ਇਹ ਆ ਵੀ ਇਹ ਆਊਟ ਆਫ ਕੰਟਰੋਲ ਚੱਲਣ ਵਾਲੀ ਇੱਕ ਬੀਬੀ ਆ, ਕਿਸੇ ਦੇ ਬਾਰੇ ਵੀ ਜੋ ਮਰਜ਼ੀ ਵੀ ਬੋਲ ਦਿੰਦੀ ਆ ਇਹ। ਸੋ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸਾਂ ਕਿ ਇਹਦੇ ਵਿੱਚ ਆਪਾਂ ਸਿਮਰਨਜੀਤ ਸਿੰਘ ਮਾਨ ਹੋਣਾਂ ਦਾ ਨਾ ਹੀ ਸਪਸ਼ਟੀਕਰਨ ਦੇਣ ਦੀ ਕੋਈ ਜ਼ਰੂਰਤ ਬਣਦੀ ਹੈ, ਨਾ ਹੀ ਉਹਨਾਂ ਦਾ ਸਪਸ਼ਟੀਕਰਨ ਦੇਣਾ ਬਣਦਾ ਹੈ। ਸਿਰਫ ਇਸ ਕਰਕੇ ਮੈਂ ਸਾਰਾ ਕੁਝ ਧਿਆਨ ਚ ਲਿਆਂਦਾ ਤੁਹਾਡੇ ਕਿ ਤੁਹਾਡੇ ਮਨ 'ਚ ਜਾਂ ਕਿਸੇ ਹੋਰ ਦੇ ਮਨ ਵਿੱਚ ਇਹ ਨਾ ਹੋਵੇ। ਇਹ ਬੜੀ ਬਹੁਤ ਜ਼ਿਆਦਾ ਨਿੰਦਣਯੋਗ ਗੱਲ ਹੈ। ਦੁਸ਼ਮਣ ਦਾ ਬੱਚਾ ਵੀ ਨਾ ਮਰੇ, ਅਸੀਂ ਤਾਂ ਦੁਸ਼ਮਣ ਦਾ ਵੀ ਭਲਾ ਮੰਗਣ ਵਾਲੇ ਹਾਂ। ਔਰ ਇਸ ਬੇਕਰਤੂਤੀ ਔਰਤ ਨੇ ਜੋ ਵੀ ਕਿਹਾ, ਸਾਡੀ ਪਾਰਟੀ ਨੇ ਹੀ ਇਹਦੇ ਬਾਰੇ ਬਹੁਤ ਮਾੜਾ ਤੇ ਮਤਲਬ ਇਹਨੂੰ ਗਲਤ ਸਮਝਿਆ ਵੀ ਇਹਨੇ ਗਲਤ ਕੀਤਾ। ਸੋ ਇੰਨੇ ਲਫ਼ਜ਼ਾਂ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।